ਹੈਗੇ ਆਪਣੇ ਸੁਭਾਅ ਪ੍ਰਭੂ ਯਿਸੂ ਵਰਗੇ? ਹੈਗੇ ਆ? ਹੈਗੇ ਆ? ਨਹੀਂ ਹੈਗੇ ਹਜੇ। ਹਾਲੇਲੂਇਆ। ਆਪਾਂ ਨੂੰ ਉਹੋ ਜਿਹਾ ਸੁਭਾਅ ਬਣਾਉਣਾ ਪੈਣਾ ਵਾ, ਕੁਛ ਹੋਈ ਜਾਵੇ, ਕੁਛ ਨਾ ਹੋਈ ਜਾਵੇ, ਏਕ ਸਮਾਨ ਰਹਿਣਾ ਪੈਣਾ ਵਾ। ਹਾਲੇਲੂਇਆ। ਸੁਭਾਅ ਤਾਂ ਆਪਣੇ ਚਰਚਾਂ 'ਚ ਹੀ ਪਤਾ ਲੱਗ ਜਾਂਦਾ, ਇੱਥੋਂ ਸੁਣ ਲਿਆ ਬਚਨ ਅਤੇ ਉੱਥੋਂ ਤੁਰ ਪਏ ਹੈ, ਉਦੋਂ ਹੀ ਆਪਾਂ ਆਉਂਦਿਆਂ ਨੂੰ ਆਪਾਂ ਸੁਭਾਅ ਤਾਂ ਆਪਦਾ ਉੱਥੇ ਹੀ ਦਿਖਾ ਦਿੰਦੇ ਹਾਂ। ਹਾਲੇਲੂਇਆ। ਨਹੀਂ, ਮਸਹ ਦੇ ਭਰੇ ਆ ਆਪਣੇ 'ਤੇ ਸਾਰੀ ਰਾਤ ਆਪਣਾ ਅਗੂਆ ਸਾਰੀ ਸਾਰੀ ਰਾਤ ਆਪਣੇ 'ਤੇ ਲਾਉਂਦਾ, ਆਪਾਂ ਉੱਥੋਂ maha Abhishek ਦੇ ਭਰੇ ਹੈ, ਉਹ ਮਸਾ ਆਪਦੇ ਘਰੇ ਲੈ ਕੇ ਆਈਏ, ਉਵੇਂ ਮੋਟਰ 'ਤੇ ਆਉਣੇ ਚਾਹੇ ਗੱਡੀ 'ਤੇ, ਕਿਸੇ 'ਤੇ ਵੀ ਚੀਜ਼ 'ਤੇ ਆਪਾਂ ਆਉਣੇ ਆ, ਉਹ ਮਸੇ ਨੂੰ ਆਪਦੇ ਘਰੇ ਲੈ ਕੇ ਜਾਈਏ, ਨਾ ਆਪਾਂ ਕਿਸੇ ਦੀ ਗੱਲ ਸੁਣੀਏ ਨਾ ਸੁਣਾਈਏ। ਹਾਲੇਲੂਇਆ। ਆਪਾਂ ਤਾਂ ਮਸਾ ਆਪਦਾ ਉੱਥੇ ਹੀ ਚੋਰੀ ਕਰਾਏ ਆਉਣੇ ਆ। ਹਾਲੇਲੂਇਆ। ਪਤਾ ਹੀ ਨਹੀਂ ਆਪਾਂ ਨੂੰ ਵੀ ਉਹ ਅਭਿਸ਼ੇਕ ਉਹ ਆਪਾਂ ਨੂੰ ਕਿਤੇ ਐਵੇਂ ਸੰਤ ਨੇ ਹੱਥ ਰੱਖਤਾ ਖਣੀ ਸਾਰਾ ਕੁਛ ਚੰਗਾ ਜੋ, ਉਹਨੂੰ ਸੰਭਾਲ ਕੇ ਵੀ ਰੱਖਣਾ ਪੈਂਦਾ ਵੈ। ਹਾਲੇਲੂਇਆ। ਉਹਨੂੰ ਸੰਭਾਲਣਾ ਵੈ, ਹੋਰ ਐਂ ਨਹੀਂ ਵੀ ਆਪਾਂ ਡਿਊਟੀ ਲਾ ਲਈ ਤਾਂ ਮੇਰਾ ਇਹੀ ਮੈਨੂੰ ਸਾਰਾ ਫਲ ਮਿਲ ਗਿਆ। ਨਹੀਂ, ਮਸਾਂ ਆਪਾਂ ਉੱਥੇ ਨਹੀਂ ਚੋਰੀ ਕਰਨਾ। ਹਾਲੇਲੂਇਆ। ਵਚਨ ਸੁਣ ਲਿਆ, ਮਸਾ ਕਰਾ ਲਿਆ, ਕਰਾ ਕੇ ਆਪਦੇ ਸੱਚਮੁੱਚ ਆਪਦੇ ਉਹ ਉਵੇਂ ਹੀ ਹੱਥਾਂ ਨੂੰ ਆਪਣੇ ਲਹੂ ਲੱਗਾ ਪਰਮੇਸ਼ਰ ਦਾ। ਹਾਲੇਲੂਇਆ। ਉਵੇਂ ਹੀ ਆਪਾਂ ਘਰੇ ਲੈ ਕੇ ਆਈਏ ਤੇ ਆਪਣੇ ਕੰਮ ਕਿਵੇਂ ਨਾ ਹੋਣਗੇ। ਹਾਲੇਲੂਇਆ। ਉਹ ਤਾਂ ਆਪਾਂ ਰਸਤੇ 'ਚ ਹੀ ਚੋਰੀ ਕਰ ਲੈਂਦੇ, ਉੱਥੇ ਹੀ ਗਵਾ ਲੈਂਦੇ ਹਾਂ, ਪਰ ਨਹੀਂ, ਇੱਥੋਂ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਹੈ ਛੋਟੀਆਂ, ਪਰ ਉਹ ਸਮਝਣ ਵਾਲੀਆਂ ਹੁੰਦੀਆਂ ਵਾ, ਉੱਥੇ ਹੀ ਆਪਾਂ ਨੂੰ ਘਾਟਾ ਪੈਂਦਾ ਵਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਣਾ ਸੁਭਾਅ ਵੀ ਕਿਹਦੇ ਵਰਗਾ ਹੋਣਾ ਚਾਹੀਦਾ ਵੈ? ਪ੍ਰਭੂ ਯਿਸੂ ਵਰਗਾ। ਉਹਦੀ ਦਾੜ੍ਹੀ ਪੁੱਟੀ ਗਈ, ਉਹਦੇ ਮੂੰਹ 'ਤੇ ਥੁੱਕਿਆ, ਉਹਨੂੰ ਸਲੀਬ 'ਤੇ ਚੜ੍ਹਾਇਆ, ਉਹਨੇ ਗਾਲਾਂ ਤਾਂ ਨਹੀਂ ਕਿਸੇ ਨੂੰ ਕੱਢੀਆਂ ਗਈਆਂ? ਕੱਢੀਆਂ ਸੀਗੀਆਂ? ਨਹੀਂ ਕੱਢੀਆਂ ਗਈਆਂ। ਹਾਲੇਲੂਇਆ। ਆਪਾਂ ਨੂੰ ਤਾਂ ਕੋਈ ਕੁਛ ਕਹਿੰਦਾ ਵੀ ਨਹੀਂ, ਆਪਣੇ ਫੇਰ ਵੀ ਨਹੀਂ ਮੂੰਹ 'ਤੇ ਭੋਰਾ ਵੀ। ਆਪਣਾ ਸੁਭਾਅ ਵੀ ਉਹੋ ਜਿਹਾ ਹੀ ਕਰਨਾ ਮੈਂ। ਹਾਲੇਲੂਇਆ। ਸੱਚਮੁੱਚ ਜਦੋਂ ਸੱਚ ਜੇ ਪਰਮੇਸ਼ਰ ਨੇ ਆਪਾਂ ਨੂੰ ਚੁਣਿਆ, ਉਹ ਕਹਿੰਦਾ ਤੇਰਾ ਸੁਭਾਅ ਵੀ ਮੇਰੇ ਵਰਗਾ ਹੋਵੇ। ਜਿਹੋ ਜਿਹਾ ਕੰਮ ਆਪਣਾ ਗੁਰੂ ਕਰਦਾ, ਉਹੋ ਜਿਹੇ ਆਪਾਂ ਵੀ ਕਰੀਏ। ਹਾਲੇਲੂਇਆ। ਜਿਹੋ ਜਿਹਾ ਗੁਰੂ ਤੇ ਉਹੋ ਜਿਹਾ ਚੇਲਾ ਵੀ ਬਣਨਾ ਚਾਹੀਦਾ। ਹਾਲੇਲੂਇਆ। ਜਦੋਂ ਇੱਕ ਬਾਈਬਲ 'ਚ ਬਚਨ ਹੈ, ਅਲੀਸ਼ਾ ਦੇ ਨਾਲ ਇੱਕ ਉਹਦਾ ਰਹਿੰਦਾ ਸੀ ਟਹਿਲੂਆ, ਉਹਦਾ ਨਾਲ ਇੱਕ ਰਹਿੰਦਾ ਸੀਗਾ। ਹਾਲੇਲੂਇਆ। ਗਹਾਜੀ ਉਹਦਾ ਨਾਂ ਸੀ। ਉਹਨੇ ਕੀ ਕੀਤਾ? ਕੋਈ ਵਿਧਵਾ ਦਾ ਪੁੱਤਰ ਮਰ ਗਿਆ, ਉਹ ਕਹਿੰਦੀ ਜਾ ਤੂੰ ਜਾ ਕੇ ਇਹਨੂੰ ਚੰਗਾ ਕਰ। ਉਹ ਵਿਧਵਾ ਦੀ ਜਿਹੜੀ ਵਿਧਵਾ ਸੀ ਉਹਦੇ ਕੋਲੇ ਗਈ, ਕਹਿੰਦੀ ਮੇਰਾ ਪੁੱਤਰ ਇਸ ਤਰ੍ਹਾਂ ਵੈ। ਉਹ ਕਹਿੰਦਾ ਤੂੰ ਜਾ, ਤੂੰ ਜਾ ਕੇ ਚੰਗਾ ਕਰ। ਹਾਲੇਲੂਇਆ। ਉਹਨੇ ਕੀ ਕੀਤਾ? ਉਹ ਰਾਹ 'ਚ ਗੱਲਾਂ ਹੀ ਕਰਦਾ ਜਾਵੇ, ਉਵੇਂ ਜਾ ਕੇ ਖੜ੍ਹ ਗਿਆ, ਕਹਿੰਦਾ ਮੈਥੋਂ ਤਾਂ ਇਹ ਉੱਠਿਆ ਹੀ ਨਹੀਂ ਗਾ। ਹਾਲੇਲੂਇਆ। ਜਦੋਂ ਆਪ ਗਿਆ, ਉਹ ਕਹਿੰਦਾ ਮੈਂ ਤੈਨੂੰ ਕਿਹਾ ਸੀ ਤੂੰ ਰਾਹ 'ਚ ਨਹੀਂ ਕਿਸੇ ਨੂੰ ਬੁਲਾਉਣਾ, ਸਿੱਧਾ ਹੀ ਜਾਈਂ, ਪਰ ਆਪਾਂ ਰਾਹ 'ਚ ਕਿੱਥੇ ਚੁੱਪ ਕਰਨ ਵਾਲੇ ਆ। ਹਾਲੇਲੂਇਆ। ਉਹ ਤੋਂ ਕਹਿੰਦਾ ਉਹਦੇ ਕੋਲ ਕੁਛ ਵੀ ਨਹੀਂ ਹੋਇਆ। ਇਹ ਵੀ ਕਈ ਨਾ ਪਰਮੇਸ਼ਰ ਦੇ ਅਸੂਲ ਹੁੰਦੇ ਆ। ਹਾਲੇਲੂਇਆ। ਜੇ ਸੱਚਮੁੱਚ ਆਪਾਂ ਪਾਕ ਰੂਹ ਨਾਲ ਭਰ ਕੇ, ਅੱਗੇ ਆਪਾਂ ਚਰਚ ਜਾਣਾ, ਆਪਾਂ ਭਜਨ ਗਾਉਂਦੇ ਜਾਣਾ, ਰਾਹ 'ਚ ਪਤਾ ਹੀ ਨਹੀਂ ਸੀ ਕਦੋਂ ਲੱਗਦਾ। ਹੁਣ ਆਪਾਂ ਜਦੋਂ ਗੱਲਾਂ ਹੀ ਕਰਦੇ ਜਾਂਦੇ ਹਾਂ ਤੇ ਫਿਰ ਆਪਣੇ ਕੰਮ ਵੀ ਉਹੋ ਜਿਹੇ ਬਣਨੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਨਹੀਂ, ਚਾਹੇ ਆਪਣੇ ਨਾਲ ਕੋਈ ਬੈਠਾ ਚਾਹੇ ਨਹੀਂ, ਚੁੱਪ ਕਰਕੇ ਇਦੋਂ ਮੌਨ ਧਾਰ ਲਿਆ ਕਰੋ, ਇਦੋਂ ਉਹ ਚੰਗਾ ਵੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਜਦੋਂ ਆਪਾਂ ਕਿਸੇ ਦੀ ਬੁਰਾਈ, ਕਿਸੇ ਦੀ ਗੱਲ ਮੂੰਹ 'ਚੋਂ ਨਿਕਲ ਜਾਂਦੀ ਹੈ ਤੇ ਫਿਰ ਆਪਣੇ ਸ਼ੈਤਾਨ ਤਾਂ ਨਾਲ ਹੀ ਹੁੰਦਾ ਬੈਠਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਕਿਹਦੇ ਵਰਗਾ ਸੁਭਾਅ ਬਣਾਉਣਾ ਵਾ? ਪ੍ਰਭੂ ਯਿਸੂ ਵਰਗਾ। ਕਹਿੰਦਾ ਉਸਨੇ ਪਰਮੇਸ਼ਰ ਦੇ ਸਰੂਪ ਵਿੱਚ ਹੋ ਕੇ ਪਰਮੇਸ਼ਰ ਦੇ ਤੁੱਲ ਹੋਣਾ ਕਬਜ਼ੇ ਰੱਖਣ ਦੀ ਚੀਜ਼ ਨਾ ਜਾਣਿਆ। ਹਾਲੇਲੂਇਆ। ਪਰਮੇਸ਼ਰ ਦੇ ਸਰੂਪ ਨੇ ਆਪਦੇ ਸਰੂਪ 'ਤੇ ਉਹਨੂੰ ਬਣਾਇਆ ਸੀ। ਹਾਲੇਲੂਇਆ। ਫੇਰ ਵੀ ਉਹਨੇ ਮਨੁੱਖਾਂ ਦੀ ਸ਼ਕਲ 'ਤੇ ਆਇਆ। ਹਾਲੇਲੂਇਆ। ਪਤਾ ਸੀਗਾ ਕਿਹਨੇ ਉਹਨੂੰ ਭੇਜਿਆ ਸੀਗਾ? ਪਰਮੇਸ਼ਰ ਨੇ ਭੇਜਿਆ ਆਪਦੇ ਸਰੂਪ ਦੇ ਉੱਤੇ। ਹਾਲੇਲੂਇਆ। ਕਹਿੰਦੇ ਸਗੋਂ ਉਸਨੇ ਆਪਣੇ ਆਪ ਨੂੰ ਸੱਖਣਾ ਕਰਕੇ ਦਾਸ ਦਾ ਰੂਪ ਧਾਰਿਆ ਅਤੇ ਮਨੁੱਖਾਂ ਦੀ ਸੂਰਤ ਵਿੱਚ ਜੰਮਿਆ। ਹਾਲੇਲੂਇਆ। ਉਹ ਤਾਂ ਪਰਮੇਸ਼ਰ ਸੀ, ਉਹ ਫੇਰ ਵੀ ਉਹ ਤਾਂ ਆਪ ਰੱਬ ਸੀਗਾ। ਹਾਲੇਲੂਇਆ। ਉਹ ਫੇਰ ਵੀ ਦਾਸ ਬਣਿਆ ਕਿਹਦਾ? ਪਰਮੇਸ਼ਰ ਦਾ। ਹਾਲੇਲੂਇਆ। ਆਪਾਂ ਨੂੰ ਬਚਾਉਣ ਦੀ ਖਾਤਰ ਆਇਆ। ਕਿਤਾਬਾਂ ਭਰੀਆਂ ਪਈਆਂ ਉੱਥੇ ਵੀ, ਹੁਣ ਜੇ ਆਪਾਂ ਕਹੀਏ ਲਿਆ ਕੇ ਰੱਖ ਲਓ, ਉਹਨੂੰ ਆਪਾਂ ਪੜ੍ਹੀਏ ਹੀ ਨਾ ਤੇ ਬੱਚੇ ਪਾਸ ਹੋ ਜਾਣਗੇ? ਹੋ ਜਾਣਗੇ ਸਭ ਦੇ? ਨਹੀਂ ਹੋਣਗੇ। ਹਾਲੇਲੂਇਆ। ਇਹ ਖੋਲ੍ਹਣੀਆਂ ਪੈਂਦੀਆਂ, ਇਹਨਾਂ 'ਚੋਂ ਸਮਝਣਾ ਪੈਂਦਾ ਵੈ। ਸਮਝ ਤਾਂ ਆਪਾਂ ਹੈ ਨਹੀਂ, ਆਪਾਂ ਨੂੰ ਸਮਝਣਾ ਹੀ ਨਹੀਂ ਚਾਹੁੰਦੇ ਹੈਗੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਚਰਚਾਂ 'ਚ ਗੇੜੇ ਮਾਰਨਾ ਵੀ ਕੁਛ ਨਹੀਂ ਹੋਣਾ, ਲੇਹੰਡ ਕਰਾਉਣ ਨਾਲ ਵੀ ਕੁਛ ਨਹੀਂ ਹੋਣਾ। ਹਾਲੇਲੂਇਆ। ਜੇ ਸੱਚਮੁੱਚ ਆਪਣੇ ਅੰਦਰ ਵਚਨ ਉਤਰ ਗਿਆ ਤੇ ਵਚਨਾਂ ਨਾਲ ਆਪਾਂ ਸ਼ੈਤਾਨ ਨੂੰ ਵੀ ਹਰਾ ਲਾਂਗੇ। ਹਾਲੇਲੂਇਆ। ਉਹਨੂੰ ਆਪਾਂ ਪਹਿਲਾ ਸਥਾਨ ਕਿਹਨੂੰ ਦੇਣਾ ਵੈ? ਕਿਹਨੂੰ ਦੇਣਾ ਵੈ? ਪਰਮੇਸ਼ਰ ਨੂੰ। ਆਪਾਂ ਨੂੰ ਲਿਖਣਾ ਪਤਾ ਹੋਣਾ ਚਾਹੀਦਾ, ਪਰਮੇਸ਼ਰ ਬਾਈਬਲ 'ਚ ਲਿਖਿਆ ਵੈ, ਤੂੰ ਆਖਿਆ ਸ਼ੈਤਾਨ ਨੂੰ ਤੇਰੇ ਪੈਰਾਂ ਹੇਠਾਂ ਦੇਣਾ, ਪੈਰਾਂ ਦੇ ਹੇਠਾਂ ਕੁਚਲ ਦਿਓ। ਹਾਲੇਲੂਇਆ। ਤੇ ਆਪਾਂ ਤਾਂ ਉਹਨੂੰ ਸਿਰ 'ਤੇ ਬਿਠਾ ਲੈਂਦੇ ਹਾਂ। ਨਹੀਂ, ਸਿਰ ਦੇ ਉੱਤੇ ਨਹੀਂ ਬਿਠਾਉਣਾ ਗਾ। ਹਾਲੇਲੂਇਆ।